ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਆਪਾਂ ਫਿਰ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਫਾਈਨਲ ਐਗਜ਼ਾਮ ਜਿਹੜੇ ਹੈਗੇ ਸਾਡੀ ਕਲਾਸ 10th ਦੇ, ਉਹਨਾਂ ਨੂੰ ਫਾਈਨਲ ਟੱਚ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਮੈਥ ਦਾ 4 ਮਾਰਕਸ ਵਾਲਾ ਕੁਐਸਚਨ, ਜਿਹੜਾ ਕਿ ਤੁਹਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲੂਗਾ। ਐਂਡ ਇਹਦੇ ਵਿੱਚ ਇੱਕ ਨੋਟ ਕਰਨ ਵਾਲੀ ਚੀਜ਼ ਇਹ ਹੈ ਵੀ ਇਹਦੇ ਵਿੱਚ ਬਹੁਤ ਥੋੜੇ ਕੇਸਸ ਆ ਵੀ ਤੁਹਾਨੂੰ ਇੰਟਰਨਲ ਚੁਆਇਸ ਬਣ ਕੇ ਇਹ ਕੁਐਸਚਨ ਆਵੇ। ਓਕੇ, ਤਾਂ ਜਿਸ ਕੇਸ ਦੇ ਵਿੱਚ ਇਹ ਇਕੱਲਾ ਕੁਐਸਚਨ ਤੁਹਾਨੂੰ 4 ਮਾਰਕਸ ਦੇ ਵਿੱਚ ਦੇਖਣ ਨੂੰ ਮਿਲੂਗਾ, ਤਾਂ ਉੱਥੇ ਇਹ ਤੁਹਾਡੀ ਮਜਬੂਰੀ ਬਣ ਜਾਊਗਾ, ਤੁਹਾਨੂੰ ਕਰਨਾ ਹੀ ਪਊਗਾ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਸ਼ੁਰੂ ਕਰਦੇ ਹਾਂ। I hope ਤੁਹਾਨੂੰ ਬਹੁਤ ਵਧੀਆ ਢੰਗ ਨਾਲ ਅੱਜ ਦਾ ਟੌਪਿਕ ਕਲੀਅਰ ਹੋਊਗਾ। ਤਾਂ ਜੀ ਸਭ ਤੋਂ ਪਹਿਲਾਂ ਆਪਾਂ ਅੱਜ ਦੀ ਜੋ ਸਟੇਟਮੈਂਟ ਉਹ ਰੀਡ ਕਰਦੇ ਹਾਂ। ਦਵਾਈ ਦਾ ਇੱਕ ਕੈਪਸੂਲ ਹੈ, ਇੱਕ ਬੇਲਣ ਦੇ ਆਕਾਰ ਦਾ ਹੈ। ਅੱਜ ਮੈਂ ਤੁਹਾਨੂੰ ਦਿਖ ਰਿਹਾ ਇਹ ਕੀ ਇੱਕ ਕੈਪਸੂਲ ਹੈ, ਠੀਕ ਹੈ। ਇਹ ਕਹਿੰਦੇ ਬੇਲਣ ਦੇ ਆਕਾਰ ਦਾ, ਜਿਹਦੇ ਦੋਨੇ ਸਿਰਿਆਂ ਤੇ ਇੱਕ ਇੱਕ ਅਰਧ ਗੋਲਾ ਲੱਗਿਆ ਹੋਇਆ। ਦੇਖੋ ਜੇ ਇਹਦੇ ਦੋਨੋਂ ਸਿਰਿਆਂ ਤੇ ਤੁਸੀਂ ਧਿਆਨ ਨਾਲ ਦੇਖੋ ਤਾਂ ਆਹ ਕੀ ਬਣ ਰਿਹਾਗਾ, ਇੱਕ ਅਰਧ ਗੋਲਾ ਇੱਧਰ ਬਣ ਰਿਹਾ ਐਂਡ ਇੱਕ ਅਰਧ ਗੋਲਾ ਇੱਧਰ ਬਣ ਰਿਹਾ। ਇਹਦੇ ਦੋਨੋਂ ਸਿਰਿਆਂ ਤੇ ਕੀ ਲੱਗਿਆ ਹੋਇਆ, ਅਰਧ ਗੋਲੇ ਦੋ ਲੱਗੇ ਹੋਏ ਆ, ਠੀਕ ਹੈ। ਪੂਰੇ ਕੈਪਸੂਲ ਦੀ ਲੰਬਾਈ ਕਹਿੰਦੇ 14 mm ਹੈ। ਪੂਰਾ ਕੈਪਸੂਲ ਆ ਜਿਹੜਾ, ਠੀਕ ਹੈ, ਉਹਦੀ ਜਿਹੜੀ ਕੁੱਲ ਲੰਬਾਈ ਹੈ ਕਹਿੰਦੇ 14 mm ਹੈ। ਤੇ ਕਹਿੰਦੇ ਉਸ ਦਾ ਵਿਆਸ, ਵਿਆਸ ਯਾਨੀ ਕਿ ਇਹਦੀ ਜਿਹੜੀ ਚੌੜਾਈ ਕਹਿ ਲਓ, ਠੀਕ ਹੈ, ਕਿਉਂਕਿ ਇਹ ਸਰਕੂਲਰ ਹੈ, ਬੇਲਣ ਆਕਾਰ ਦਾ, ਤਾਂ ਇੱਥੇ ਆਪਾਂ ਚੌੜਾਈ ਨਹੀਂ ਕਵਾਂਗੇ, ਇਹਦੇ ਆਪਾਂ ਵਿਆਸ ਕਹਾਂਗੇ। ਉਹ ਕਿੰਨਾ ਦਿੱਤਾ ਹੋਇਆ, 5 mm ਦਿੱਤਾ ਹੋਇਆ, ਠੀਕ ਹੈ। ਤਾਂ ਇਸ ਦੀ ਸਤ੍ਹਾ ਦਾ ਖੇਤਰਫਲ ਪਤਾ ਕਰਨਾ। ਜੇ ਮੈਂ ਤੁਹਾਨੂੰ ਦੱਸਿਆ ਸੀ, ਜਦੋਂ ਵੀ ਆਪਾਂ ਕਿਤੇ ਖੇਤਰਫਲ ਫਾਈਂਡ ਆਊਟ ਕਰਨਾ ਹੋਵੇ ਤਾਂ ਉਦੋਂ ਤੁਸੀਂ ਇਹ ਇਮੇਜਿਨ ਕਰ ਲਿਆ ਕਰੋ ਵੀ ਆਪਾਂ ਇਹਨੂੰ ਰੰਗ ਕਰਨਾ। ਹੁਣ ਤੁਸੀਂ ਦਿਮਾਗ ਲਾਓ ਵੀ ਇਹਨੂੰ ਆਪਾਂ ਕਿਹੜੇ ਕਿਹੜੇ ਹਿੱਸੇ ਤੇ ਰੰਗ ਕਰਾਂਗੇ। ਇੱਕ ਵਾਰੀ ਕੀ ਕਰੋ, ਇਹਨੂੰ ਥੋੜਾ ਤੋੜ ਦਿਓ। ਵਿਚਕਾਰ ਤਾਂ ਆਪਣੇ ਕੋਲੇ ਕੀ ਆ ਗਿਆ, ਬੇਲਣ ਆ ਗਿਆ। ਵਿਚਕਾਰ ਸਾਡੇ ਕੋਲੇ ਆ ਗਿਆ ਬੇਲਣ, ਇੱਕ ਆ ਗਿਆ ਸਾਈਡ ਤੇ ਅਰਧ ਗੋਲਾ, ਇੱਕ ਆ ਗਿਆ ਇੱਧਰਲੀ ਸਾਈਡ ਤੇ ਅਰਧ ਗੋਲਾ ਜਿਹੜਾ ਲੱਗਿਆ ਹੋਇਆ। ਕਲੀਅਰ ਹੈ? ਇਹ ਇਹਦੇ ਨਾਲ ਅਟੈਚਡ ਹੈ, ਠੀਕ ਹੈ। ਤੇ ਜਿਹੜੇ ਆ ਵਿਚਕਾਰਲੇ ਹਿੱਸੇ ਤਾਂ ਛੁਪੇ ਹੋਏ ਆ। ਕਲੀਅਰ? ਹੁਣ ਤੁਸੀਂ ਰੰਗ ਕਰੋਗੇ, ਇੱਕ ਤਾਂ ਤੁਸੀਂ ਇਹਦੇ ਪਾਸਿਆਂ ਤੇ ਕਰੋਗੇ, ਯਾਨੀ ਕਿ ਇਹਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਆਜੂ, ਠੀਕ ਹੈ। ਜੇਕਰ ਆਪਾਂ ਦੋਨੋਂ ਅਰਧ ਗੋਲਿਆਂ ਨੂੰ ਇੱਕ ਦੂਜੇ ਨਾਲ ਅਟੈਚ ਕਰਕੇ ਦੇਖੀਏ ਤਾਂ ਇਹ ਕੀ ਬਣ ਜੂਗਾ, ਇੱਕ ਗੋਲਾ ਬਣ ਜੂਗਾ। ਕੀ ਬਣ ਜੂਗਾ ਸਾਡੇ ਕੋਲ? ਇੱਕ ਪੂਰਾ ਗੋਲਾ ਬਣ ਜੂਗਾ। ਤਾਂ ਇਹਦੇ 'ਚ ਜੁੜ ਜੂਗਾ ਇੱਕ ਗੋਲੇ ਦੀ ਸਤ੍ਹਾ ਦਾ ਖੇਤਰਫਲ। ਸਮਝ ਰਹੇ ਹੋਵੋਗੇ ਤੁਸੀਂ, ਧਿਆਨ ਨਾਲ ਸਮਝੋ। ਦੇਖੋ ਰਾਜੇ, ਜਦੋਂ ਵੀ ਤੁਹਾਡੇ ਕੋਲੇ ਸਤ੍ਹਾ ਦਾ ਖੇਤਰਫਲ ਪਤਾ ਕਰਨ ਵਾਸਤੇ ਤੁਹਾਨੂੰ ਕੁਐਸਚਨ ਪੁੱਟ ਹੋਵੇ ਤਾਂ ਤੁਸੀਂ ਇਸ ਇੱਕ ਚੀਜ਼ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਆ ਕਰੋ ਵੀ ਤੁਸੀਂ ਉਹ ਜਿਹੜੀ ਦਿੱਤੀ ਹੋਈ ਸ਼ੇਪ ਆ ਉਹਨੂੰ ਰੰਗ ਕਰਨਾ। ਹੁਣ ਤੁਸੀਂ ਰੰਗ ਕਰਨ ਲੱਗੇ ਹੋ, ਪਹਿਲਾਂ ਇਹਨੂੰ ਜਿਹੜੇ ਤਿੰਨ ਹਿੱਸੇ ਇਹਨਾਂ ਨੂੰ ਤੋੜ ਲਿਆ, ਦੋ, ਇੱਕ ਇੱਧਰ ਅਰਧ ਗੋਲਾ, ਇੱਕ ਇੱਧਰ ਵਾਲੀ ਸਾਈਡ ਅਰਧ ਗੋਲਾ ਤੇ ਵਿਚਕਾਰ ਆ ਗਿਆ ਸਾਡੇ ਕੋਲੇ ਵੇਲਣ। ਇੱਕ ਤਾਂ ਆਪਾਂ ਰੰਗ ਕਰਾਂਗੇ ਵੇਲਣ ਦੇ ਪਾਸਿਆਂ ਤੇ, ਓਕੇ, ਆਹ ਵਾਲੀ ਸਾਈਡ ਤੇ ਆਹ ਵਾਲੀ ਸਾਈਡ, ਬੇਸ ਤੇ ਆਪਾਂ ਨਹੀਂ ਕਰਾਂਗੇ ਕਿਉਂਕਿ ਇਹਦੇ ਵਿੱਚ ਹੀ ਛੁਪ ਗਿਆ। ਓਕੇ, ਤਾਂ ਇੱਕ ਤਾਂ ਆਪਾਂ ਕਰਾਂਗੇ ਪਾਸਵੀਂ ਸਤ੍ਹਾ ਦਾ ਖੇਤਰਫਲ ਕੱਢਾਂਗੇ ਬੇਲਣ ਦਾ, ਪਲੱਸ ਜੇ ਤੁਸੀਂ ਆਹ ਵਾਲਾ ਅਰਧ ਚੱਕਰ ਤੇ ਆਹ ਵਾਲਾ ਅਰਧ ਚੱਕਰ ਦੋਨਾਂ ਨੂੰ ਮਿਲਾ ਕੇ ਦੇਖੋ ਤਾਂ ਇੱਕ ਪੂਰਾ ਚੱਕਰ ਬਣ ਰਿਹਾ। ਸੌਰੀ, ਜੇਕਰ ਤੁਸੀਂ ਇੱਧਰਲਾ ਅਰਧ ਗੋਲਾ ਤੇ ਉੱਧਰ ਵਾਲਾ ਅਰਧ ਗੋਲਾ ਦੋਨਾਂ ਨੂੰ ਮਿਲਾ ਕੇ ਦੇਖੋ ਤਾਂ ਇੱਕ ਪੂਰਾ ਗੋਲਾ ਬਣ ਰਿਹਾ। ਓਕੇ, ਤਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਾਂ ਅਸੀਂ ਪਾਸਵੀਂ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਬੇਲਣ ਦਾ, ਤੇ ਜੇਕਰ ਇਹਦੇ ਵਿੱਚ ਅਸੀਂ ਜੋੜ ਦਈਏ ਗੋਲੇ ਦੀ ਸਤ੍ਹਾ ਦਾ ਖੇਤਰਫਲ ਤਾਂ ਸਾਡੇ ਕੋਲੇ ਕੁੱਲ ਕੈਪਸੂਲ ਦਾ ਸਤ੍ਹਾ ਦਾ ਖੇਤਰਫਲ ਨਿਕਲ ਕੇ ਆ ਜਾਏਗਾ। ਓਕੇ, ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਦਿੱਤੀਆਂ ਹੋਈਆਂ ਗੀਆਂ ਉਹ ਲਿਖ ਲੈਂਦੇ ਹਾਂ। ਓਕੇ, ਤਾਂ ਸਾਨੂੰ ਕੀ ਦਿੱਤਾ ਹੋਇਆਗਾ? ਵਿਆਸ। ਤਾਂ ਸਾਡਾ ਅਰਧ ਵਿਆਸ ਕੀ ਹੋਊਗਾ? ਜੇ ਵਿਆਸ ਸਾਡੇ ਕੋਲੇ 5 ਆ ਤਾਂ ਅਰਧ ਵਿਆਸ ਸਾਡਾ ਹੋਊਗਾ 5/2 mm। ਠੀਕ ਹੈ, ਹੁਣ ਜਿਹੜੇ ਅਰਧ ਗੋਲੇ ਦਾ ਅਰਧ ਵਿਆਸ ਹੈ ਉਹੀ ਅਰਧ ਵਿਆਸ ਹੈਗਾ ਸਾਡੇ ਬੇਲਣ ਦਾ। ਕਿਉਂ? ਕਿਉਂਕਿ ਇਹ ਕੀ ਹੈ, ਬਿਲਕੁਲ ਸੇਮ ਸਾਈਜ਼ ਦਾ ਉਹਦੇ ਨਾਲ ਕਨੈਕਟਡ ਕੀਤਾ ਹੋਇਆ ਹੈਗਾ ਬੇਲਣ ਦੇ ਨਾਲ ਅਰਧ ਗੋਲਾ। ਕਲੀਅਰ ਆ? ਤਾਂ ਦੋਨਾਂ ਦਾ ਜਿਹੜਾ ਕਹਿ ਲਓ ਵੀ ਅਰਧ ਵਿਆਸ ਆ ਉਹ ਸਾਂਝਾ ਹੈ, ਸੇਮ ਹੈ। ਓਕੇ, ਹੁਣ ਆਪਾਂ ਨੂੰ ਕੀ ਹੈ, ਫਾਰਮੂਲਾ ਥੋੜਾ ਜਿਹਾ ਇੰਪਲੀਮੈਂਟ ਕਰਕੇ ਦੇਣੇ ਆ, ਉਹਦੇ ਅਕੋਰਡਿੰਗ ਸਾਨੂੰ ਪਤਾ ਲੱਗ ਜਾਊਗਾ ਵੀ ਸਾਨੂੰ ਹੋਰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਤੇ ਜੇਕਰ ਆਪਾਂ ਕੁੱਲ ਕੈਪਸੂਲ ਦੀ ਕੁੱਲ ਸਤ੍ਹਾ ਦਾ ਖੇਤਰਫਲ ਕੱਢਣਾ ਹੋਵੇ, ਕੈਪਸੂਲ ਦੀ ਕੁੱਲ ਸਤ੍ਹਾ ਦਾ ਖੇਤਰਫਲ, ਤਾਂ ਆਪਾਂ ਕੀ ਕਰਾਂਗੇ? ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਪਲੱਸ ਕਰ ਦਾਂਗੇ ਗੋਲੇ ਦੀ ਸਤ੍ਹਾ ਦਾ ਖੇਤਰਫਲ। ਓਕੇ, ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਜੋੜ ਦਾਂਗੇ ਆਪਾਂ ਇੱਕ ਗੋਲੇ ਦੀ ਸਤ੍ਹਾ ਦਾ ਖੇਤਰਫਲ। ਗੋਲੇ ਦੀ ਕੁੱਲ ਸਤ੍ਹਾ ਦਾ ਤੇ ਪਾਸਵੀਂ ਸਤ੍ਹਾ ਦਾ ਸੇਮ ਹੀ ਹੁੰਦਾ ਫਾਰਮੂਲਾ। ਤੁਸੀਂ ਇੱਥੇ ਕੁੱਲ ਸਤ੍ਹਾ ਵੀ ਕਹਿ ਸਕਦੇ ਹੋ ਜਾਂ ਇਕੱਲਾ ਸਤ੍ਹਾ ਦਾ ਖੇਤਰਫਲ ਵੀ ਕਹਿ ਸਕਦੇ ਹੋ। ਬਟ ਇੱਕ ਚੀਜ਼ ਦਾ ਖਾਸ ਧਿਆਨ ਰੱਖੋ ਵੀ ਆਪਾਂ ਜਿਹੜਾ ਵੇਲਣ ਆ, ਬੇਲਣ ਦੇ ਸਿਰਫ ਪਾਸਿਆਂ ਦਾ ਹੀ ਖੇਤਰਫਲ ਪਤਾ ਕਰਨਾ, ਤਾਂ ਕਰਕੇ ਆਪਾਂ ਬੇਲਣ ਦੇ ਕੇਸ ਦੇ ਵਿੱਚ ਲਿਖਿਆ ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ। ਓਕੇ, ਹੁਣ ਆਪਾਂ ਇਹਦਾ ਫਾਰਮੂਲਾ ਖੋਲ ਕੇ ਦੇਣੇ ਆ। ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਹੁੰਦਾ 2 ਪਾਈ ਆਰ ਐਚ। ਓਕੇ, ਤੇ ਗੋਲੇ ਦੀ ਸਤ੍ਹਾ ਦਾ ਖੇਤਰਫਲ ਹੁੰਦਾ ਗਾ 4 ਪਾਈ ਆਰ ਦੀ ਸਕੁਅਰ। ਆਪਾਂ ਪਿਛਲੇ ਸਵਾਲਾਂ ਦੇ ਵਿੱਚ ਯੂਜ਼ ਕੀਤਾ ਸੀ ਅਰਧ ਗੋਲੇ ਦਾ ਫਾਰਮੂਲਾ, ਠੀਕ ਹੈ, ਉੱਥੇ ਅਰਧ ਗੋਲਾ ਸੀ ਤਾਂ 2 ਪਾਈ ਆਰ ਸਕੁਅਰ ਵਰਤਦੇ ਸੀਗੇ ਫਾਰਮੂਲਾ, ਬਟ ਇੱਥੇ ਹੁਣ ਆਪਾਂ ਨੇ ਪੂਰਾ ਗੋਲਾ ਬਣਾ ਲਿਆ, ਇੱਕ ਇੱਧਰਲਾ ਅਰਧ ਗੋਲਾ, ਇੱਕ ਉੱਧਰਲਾ ਅਰਧ ਗੋਲਾ, ਦੋਨਾਂ ਨੂੰ ਜੋੜ ਕੇ ਕੀ ਬਣ ਗਿਆ? ਇੱਕ ਪ੍ਰੋਪਰ ਪੂਰਾ ਗੋਲਾ ਬਣ ਗਿਆ। ਤਾਂ ਆਪਾਂ 2 ਪਾਈ ਆਰ ਸਕੁਅਰ ਇਹਦਾ ਹੋ ਗਿਆ, 2 ਪਾਈ ਆਰ ਸਕੁਅਰ ਇਹਦਾ ਹੋ ਗਿਆ, ਤਾਂ ਦੋਨਾਂ ਨੂੰ ਜੁੜ ਕੇ ਕੀ ਬਣ ਜਾਊਗਾ? ਪੂਰੇ ਇੱਕ ਗੋਲੇ ਦਾ ਸਤ੍ਹਾ ਦਾ ਖੇਤਰਫਲ। ਤਾਂ ਉਹ ਆਪਾਂ ਫਾਰਮੂਲੇ 'ਚ ਖੋਲ ਲਿਆ 4 ਪਾਈ ਆਰ ਸਕੁਅਰ।
ਹੁਣ ਦੇਖੋ, ਜਿਹੜੀ r ਹੈ ਇਹ ਤਾਂ ਦੋਨਾਂ ਦੀ ਸੇਮ ਹੈ, ਜਿਹੜੀ ਕੀ ਹੈ 5/2। ਹੁਣ ਆਪਾਂ ਨੂੰ ਚਾਹੀਦੀ ਹੈ ਵੇਲਣ ਦੇ ਫਾਰਮੂਲੇ ਦੇ ਵਿੱਚ h ਚਾਹੀਦੀ ਹੈ, ਯਾਨੀ ਕਿ ਵੇਲਣ ਦੀ ਉਚਾਈ ਚਾਹੀਦੀ ਹੈ ਆਪਾਂ ਨੂੰ। ਤਾਂ ਹੁਣ ਤੁਸੀਂ ਦਿਮਾਗ ਲਾਓ, ਸਾਨੂੰ ਵੇਲਣ ਹੈਗਾ ਆ ਹਿੱਸੇ ਤੋਂ ਲੈ ਕੇ ਇੱਥੋਂ ਤੱਕ ਇੰਨਾ ਸਾਡਾ ਵੇਲਣ ਹੈ। ਓਕੇ, ਇਹਦੀ ਜਿਹੜੀ ਕੀ ਹੈ ਸਾਨੂੰ ਲੰਬਾਈ ਚਾਹੀਦੀ ਹੈ, ਇਹ ਕੀ ਹੋਊਗੀ ਸਾਡੀ h ਹੋਊਗੀ। ਹੁਣ ਸਾਨੂੰ ਪੂਰੇ ਕੈਪਸੂਲ ਦੀ 14 mm ਦਿੱਤੀ ਹੋਈ ਹੈ। ਓਕੇ, ਆਪਾਂ ਨੂੰ ਚਾਹੀਦੀ ਹੈ ਆਹ ਵਾਲੀ। ਜੇਕਰ ਅਸੀਂ ਇੰਨੇ ਤੋਂ ਇੰਨਾ ਹਿੱਸਾ, ਇੰਨੇ ਤੋਂ ਇੰਨਾ ਹਿੱਸਾ ਘਟਾ ਦਈਏ ਟੋਟਲ 14 mm ਦੇ ਵਿੱਚੋਂ, ਤਾਂ ਸਾਡੇ ਕੋਲ h ਨਿਕਲ ਕੇ ਆ ਜੂਗੀ। ਹੁਣ ਦੇਖੋ ਰਾਜੇ, ਆਪਾਂ ਨੇ ਕੀ ਕੀ ਨੋਟਿਸ ਕੀਤਾਗਾ, ਜੇਕਰ ਇਹਦਾ ਪੂਰਾ ਵਿਆਸ ਹੈ, ਠੀਕ ਹੈ, ਅਰਧ ਵਿਆਸ ਇਹਦਾ ਹੋਊਗਾ 5/2, ਠੀਕ ਹੈ, ਇੰਨਾ ਕਿੰਨਾ ਹੋਊਗਾ? 5/2 ਹੋਊਗਾ। ਜੇ ਇਹ 5/2 ਆ ਤਾਂ ਇਸ ਪੁਆਇੰਟ ਤੇ ਵੀ ਜਿਹੜਾ ਅਰਧ ਵਿਆਸ ਹੋਊਗਾ 5/2 ਹੀ ਹੋਊਗਾ। ਗੋਲੇ ਦੇ ਕਿਸੇ ਵੀ ਪੁਆਇੰਟ ਤੋਂ ਆਪਾਂ ਅਰਧ ਵਿਆਸ ਖਿੱਚਦੇ ਆ ਤਾਂ ਉਹਦੀ ਲੈਂਥ ਬਰਾਬਰ ਹੁੰਦੀ ਹੈ। ਤਾਂ ਜੇਕਰ ਉਹ ਇਸ ਪੁਆਇੰਟ ਤੋਂ ਇੱਥੋਂ ਤੱਕ 5/2 ਹੈ ਤਾਂ ਇੱਥੋਂ ਲੈ ਕੇ ਇੱਥੋਂ ਤੱਕ ਵੀ ਕਿੰਨਾ ਹੋਊਗਾ? 5/2 ਹੀ ਹੋਊਗਾ। ਠੀਕ ਇਸੇ ਤਰ੍ਹਾਂ ਆ ਵੀ ਕੀ ਹੈ ਪੂਰਾ, ਇਹਨਾਂ ਨੇ ਕਿਹਾ ਵੀ 5 mm ਹੈ, ਠੀਕ ਹੈ, ਤੇ ਇਹਦਾ ਫਿਰ ਇਹ ਕੀ ਹੋ ਗਿਆ ਸਾਡਾ ਵਿਆਸ ਹੋ ਗਿਆ, ਅਰਧ ਵਿਆਸ ਸਾਡਾ ਹੋਊਗਾ 5/2, 5/2 ਹੋਊਗਾ। ਜੇ ਆਹ ਵਾਲੀ ਚੀਜ਼ 5/2 ਹੈ ਤਾਂ ਫਿਰ ਆਹ ਵਾਲੀ ਚੀਜ਼ ਵੀ ਕੀ ਹੋਊਗੀ? 5/2 ਹੀ ਹੋਊਗੀ। ਤਾਂ ਆਪਾਂ ਕਹਿ ਸਕਦੇ ਹਾਂ ਇੰਨਾ ਹਿੱਸਾ ਜਿਹੜਾ ਹੈਗਾ ਇਹ ਕੀ ਹੈ? 5/2 mm ਹੈ। ਇਸੇ ਤਰ੍ਹਾਂ ਇੱਧਰ 5/2 mm ਹੈ। ਹੁਣ ਜੇ ਆਪਾਂ ਟੋਟਲ 14 ਦੇ ਵਿੱਚੋਂ 5/2 ਇਧਰੋਂ ਘਟਾ ਦਈਏ, 5/2 ਉਧਰੋਂ ਘਟਾ ਦਈਏ, ਤਾਂ ਵਿੱਚੋਂ ਸਾਡੇ ਕੋਲੇ ਕੀ ਨਿਕਲ ਕੇ ਆ ਜੂਗੀ? ਹਾਈਟ ਨਿਕਲ ਕੇ ਆ ਜੂਗੀ। ਓਕੇ, ਹੁਣ ਦੇਖੋ 5/2 ਇੱਧਰ ਹੈ, 5/2 ਇੱਧਰ ਹੈ, ਯਾਨੀ ਕਿ 2.5 ਤੇ 2.5 ਦੋਨਾਂ ਨੂੰ ਜੋੜ ਕੇ ਬਣ ਗਿਆ 5। ਤਾਂ ਸਾਡੇ ਕੋਲ ਜੇ 14 ਦੇ ਵਿੱਚੋਂ 5 ਘਟਾ ਦਈਏ ਤਾਂ ਪਿੱਛੇ ਸਾਡੇ ਕੋਲ ਕੀ ਨਿਕਲ ਕੇ ਆ ਜੂਗੀ? ਹਾਈਟ ਨਿਕਲ ਕੇ ਆ ਜੂਗੀ। ਤਾਂ ਹਾਈਟ ਸਾਡੇ ਕੋਲ ਕਿਵੇਂ ਨਿਕਲੂਗੀ? ਹਾਈਟ ਕੀ ਹੈ ਸਾਡੀ? ਬੇਲਣ ਦੀ ਉਚਾਈ, ਉਚਾਈ ਕਹਿ ਲਓ ਜਾਂ ਲੰਬਾਈ ਕਹਿ ਲਓ, ਕੋਈ ਫਰਕ ਨਹੀਂ ਪੈਂਦਾ। ਓਕੇ, ਇਹਨੂੰ ਆਪਾਂ h ਨਾਲ ਡਿਨੋਟ ਕਰ ਰਹੇ ਹਾਂ। ਤਾਂ ਇਹਦਾ ਜਿਹੜਾ ਫਾਰਮੂਲਾ ਕੀ ਹੋਊਗਾ? ਅਸੀਂ ਕੀ ਕਰਾਂਗੇ, ਜਿਹੜੀ ਟੋਟਲ 14 ਸੀਗੀ ਉਹਦੇ ਵਿੱਚੋਂ 2.5 ਇਧਰੋਂ ਤੇ 2.5 ਇਧਰੋਂ, ਟੋਟਲ 2.5 2.5 ਕਿੰਨੇ ਹੋ ਗਏ? 5 ਹੋ ਗਏ। ਤਾਂ 14 ਦੇ ਵਿੱਚੋਂ 5 ਘਟਾ ਕੇ ਅਸੀਂ ਕੀ ਕੱਢ ਸਕਦੇ ਹਾਂ? ਹਾਈਟ ਦੀ ਵੈਲਿਊ ਕੱਢ ਸਕਦੇ। 14 ਦੇ ਵਿੱਚੋਂ 5 ਗਈ, ਸਾਡੇ ਕੋਲੇ ਆ ਗਈ 9 mm। ਓਕੇ, ਇਹ ਕਿਹਦੀ ਵੈਲਿਊ ਆ ਗਈ? ਸਾਡੀ ਹਾਈਟ ਦੀ ਵੈਲਿਊ ਆ ਗਈ। ਓਕੇ, ਇੰਨਾ ਕੁ ਦਿਮਾਗ ਤੁਹਾਨੂੰ ਲਾਉਣਾ ਪਊਗਾ। ਇਹ ਮਿਸਟੇਕ ਨਾ ਕਰਿਓ ਵੀ ਸਾਨੂੰ 14 mm ਲੰਬਾਈ ਦਿੱਤੀ ਹੋਈ ਹੈ, ਬਸ ਉਹੀ h ਦੀ ਜਗ੍ਹਾ ਤੇ ਪੁੱਟ ਕਰ ਦੋ। ਉਹ ਸਾਡੀ ਟੋਟਲ ਸ਼ੇਪ ਦੀ ਹੈ ਜਿਹਦੇ ਵਿੱਚ ਦੋਨੋਂ ਅਰਧ ਗੋਲੇ ਆ ਗਏ ਤੇ ਇੱਕ ਆਪਣੇ ਕੋਲੇ ਵੇਲਣ ਆ ਗਿਆ। ਬਟ ਸਾਨੂੰ ਜਿਹੜਾ h the value ਪੁੱਟ ਕਰਨੀ ਆ, ਅਸੀਂ ਵੇਲਣ ਦੀ ਪਾਸਵੀਂ ਸਤ੍ਹਾ ਦੇ ਖੇਤਰਫਲ ਵਾਲੇ ਫਾਰਮੂਲੇ ਦੇ ਵਿੱਚ ਪੁੱਟ ਕਰਨੀ ਆ। ਤਾਂ ਉਹਦੇ ਅਕੋਰਡਿੰਗ ਦੇਖੋ, ਸਾਨੂੰ ਵੇਲਣ ਦੀ ਹਾਈਟ ਚਾਹੀਦੀ ਹੈ, ਤਾਂ ਉਹ ਆਪਾਂ ਕੈਲਕੂਲੇਸ਼ਨ ਕਰਕੇ ਕੱਢ ਲਈ ਹੈ। ਓਕੇ, ਹੁਣ ਆਪਾਂ ਇਹਦੇ ਚੋਂ ਕਾਮਨ ਕੱਢ ਲੈਂਦੇ ਆ ਤਾਂ ਜੋ ਸਾਡੀ ਅਗਲੀ ਕੈਲਕੂਲੇਸ਼ਨ ਸੌਖੀ ਹੋ ਜੇ। ਦੇਖੋ, ਪਾਈ ਤਾਂ ਦੋਨਾਂ 'ਚ ਸਾਂਝੀ ਹੈਗੀ ਹੈ, r ਵੀ ਕੀ ਹੈ ਦੋਨਾਂ ਦਾ ਸੇਮ ਹੈ, ਤਾਂ ਅਸੀਂ r ਵੀ ਕਾਮਨ ਕੱਢ ਸਕਦੇ ਹਾਂ। ਤਾਂ ਸਾਡੇ ਕੋਲੇ ਆ ਗਿਆ 2 ਪਾਈ r ਬਾਹਰ ਕੱਢ ਲਿਆ, ਆ ਦੋਨੋਂ ਚੀਜ਼ਾਂ ਬਾਹਰ ਨਿਕਲ ਗਿਆ, ਅੰਦਰ ਰਹਿ ਗਿਆ h। Okay, plus ਇੱਥੋਂ 4 ਨੂੰ ਆਪਾਂ ਕੀ ਲਿਖ ਸਕਦੇ ਹਾਂ? 2 ਗੁਣਾ 2 ਲਿਖ ਸਕਦੇ ਹਾਂ। ਓਕੇ, 1 2 ਬਾਹਰ ਨਿਕਲ ਗਿਆ, ਅੰਦਰ ਕੀ ਰਹਿ ਗਿਆ? 2। ਪਾਈ ਬਾਹਰ ਚੱਲ ਗਈ। R square ਨੂੰ ਅਸੀਂ ਕੀ ਲਿਖ ਸਕਦੇ ਹੁੰਨੇ ਆ? R ਗੁਣਾ r। ਇੱਕ r ਬਾਹਰ ਨਿਕਲ ਗਈ ਤਾਂ ਅੰਦਰ ਕੀ ਰਹਿ ਗਈ? ਇੱਕ r ਰਹਿ ਗਈ। ਤਾਂ ਆਹ ਵਾਲਾ ਅਸੀਂ ਕੀ ਕਰ ਲਿਆ? ਕਾਮਨ ਕੱਢ ਕੇ ਥੋੜਾ ਜਿਹਾ ਸਿੰਪਲੀਫਾਈ ਕਰ ਲਿਆ। ਓਕੇ, ਕਰਨ ਨੂੰ ਤਾਂ ਤੁਸੀਂ ਇੱਥੇ ਵੈਲਿਊਜ਼ ਪੁੱਟ ਕਰਕੇ ਅੱਗੇ ਗਾਂਹ ਆਨਸਰ ਨੂੰ ਪ੍ਰੋਸੀਡ ਕਰ ਸਕਦੇ ਸੀ, ਬਟ ਇੱਥੇ ਜਿਹੜੀ ਤੁਹਾਡੀ ਕੈਲਕੂਲੇਸ਼ਨ ਇੰਨੀ ਕੁ ਜ਼ਿਆਦਾ ਲੰਬੀ ਬਣ ਜੂਗੀ ਐਂਡ ਤੁਹਾਡੀ ਮਿਸਟੇਕ ਹੋਣ ਦੇ ਚਾਂਸਸ ਵਧ ਜਾਣਗੇ। ਤਾਂ ਟਰਾਈ ਕਰਿਆ ਕਰੋ, ਕਾਮਨ ਕੱਢ ਲਿਆ ਕਰੋ। ਕਾਮਨ ਦਾ ਮਤਲਬ ਕੀ ਹੁੰਦਾ? ਜਿਹੜੀ ਚੀਜ਼ ਦੋਨਾਂ ਦੇ ਵਿੱਚ ਸਾਂਝੀ ਉਹ ਬਾਹਰ ਕੱਢ ਲਈ ਐਂਡ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹਨੂੰ ਅੰਦਰ ਰੱਖ ਲਿਆ। ਓਕੇ, ਤੇ ਇੱਥੇ ਤੁਹਾਨੂੰ ਥੋੜੀ ਕਨਫਿਊਜ਼ਨ ਹੁੰਦੀ ਹੁੰਦੀ ਵੀ r square ਦੇ ਵਿੱਚੋਂ r ਕਿਵੇਂ ਕੱਢੀਏ, ਤੇ ਇਹਨੂੰ ਤੋੜ ਲਿਆ ਕਰੋ। R square ਨੂੰ ਅਸੀਂ ਲਿਖ ਸਕਦੇ ਹਾਂ r ਗੁਣਾ r। ਤਾਂ ਇੱਕ r ਆਪਾਂ ਬਾਹਰ ਕੱਢ ਲਈ, ਅੰਦਰ ਰਹਿ ਗਈ ਇੱਕ r। Okay, 4 ਨੂੰ ਵੀ ਤੁਸੀਂ ਤੋੜ ਸਕਦੇ ਹੋ 2 ਗੁਣਾ 2, ਇੱਕ 2 ਆਪਾਂ ਬਾਹਰ ਕੱਢ ਲਿਆ, ਇੱਕ ਰਹਿ ਗਿਆ ਅੰਦਰ। ਓਕੇ, ਇਹਦੇ ਵਿੱਚ ਐਜ਼ it is 2 pi r ਆਪਾਂ ਬਾਹਰ ਹੀ ਕੱਢ ਲਿਆ। ਹੁਣ ਆਪਣਾ ਨੈਕਸਟ ਸਟੈਪ ਹੈ ਇਹਦੇ ਵਿੱਚ ਵੈਲਿਊਜ਼ ਭਰ ਕੇ ਇਹਨੂੰ ਸੋਲਵ ਕਰਨਾ। ਪਾਈ ਦੀ ਵੈਲਿਊ ਆਪਾਂ ਨੂੰ ਸੁਜੈਸਟ ਨਹੀਂ ਕੀਤੀ ਤਾਂ 22/7 ਪੁੱਟ ਕਰ ਲਓ। 2 ਗੁਣਾ 22/7 ਗੁਣਾ r ਦੀ ਵੈਲਿਊ ਸਾਡੇ ਕੋਲੇ ਹੈਗੀ ਹੈ ਜੀ 5/2, 5/2। H ਦੀ ਵੈਲਿਊ ਅਸੀਂ ਕੱਢੀ ਸੀਗੀ 9, ਪਲੱਸ 2 ਗੁਣਾ 5/2। R ਦੀ ਵੈਲਿਊ ਤੁਸੀਂ ਪੁਆਇੰਟਾਂ 'ਚ ਨਾ ਪੁੱਟ ਕਰਿਓ, ਕਿਉਂਕਿ ਪੁਆਇੰਟਸ ਦੇ ਵਿੱਚ ਥੋੜੀ ਕੈਲਕੂਲੇਸ਼ਨ ਕਰਨੀ ਔਖੀ ਹੋ ਜਾਂਦੀ ਹੈ। ਤਾਂ ਉੱਥੇ ਤੁਸੀਂ 2.5 ਵੀ ਲਿਖ ਸਕਦੇ ਸੀ 5 ਨੂੰ 2 ਨਾਲ ਡਿਵਾਈਡ ਕਰਕੇ, ਬਟ ਟਰਾਈ ਕਰਿਆ ਕਰੋ ਉਹਨੂੰ ਵਟਿਆਂ 'ਚ ਹੀ ਲੈ ਲਿਆ ਕਰੋ। ਓਕੇ, ਤਾਂ ਜੋ ਆਪਣੀ ਗਾਂਹ ਫਰਦਰ ਕੈਲਕੂਲੇਸ਼ਨ ਦੇ ਵਿੱਚੋਂ ਵਟੇ ਨਾਲ ਵਟਾ ਕੱਟ ਸਕੀਏ। ਨੈਕਸਟ ਦੇਖੋ, ਹੁਣ ਆਪਾਂ ਇਹਨੂੰ ਸੋਲਵ ਕਰਦੇ ਹਾਂ। ਇੱਥੋਂ ਸਾਡੇ ਕੋਲ 2 ਨਾਲ 2 ਕੱਟਿਆ ਗਿਆ, ਸਾਡੇ ਕੋਲ ਰਹਿ ਗਿਆ 22 ਗੁਣਾ 5 ਬਟਾ ਆ ਗਿਆ 7। ਬਰੈਕਟ ਹੱਲ ਕਰਦੇ ਹਾਂ। ਓਕੇ, 9 ਪਲੱਸ ਆ 2 ਨਾਲ 2 ਕੱਟਿਆ ਗਿਆ, ਸਾਡੇ ਕੋਲ ਰਹਿ ਗਿਆ ਇਕੱਲਾ 5। ਓਕੇ, ਤਾਂ ਅੱਗੇ ਫਰਦਰ ਆਪਾਂ ਇਹਨੂੰ ਸੋਲਵ ਕੀਤਾ, 22 ਗੁਣਾ 5 ਬਟੇ 'ਚ ਹੈਗਾ ਸਾਡੇ ਕੋਲ 7, ਅੰਦਰ 9 ਤੇ 5 ਜੋੜ ਕੇ ਕਿੰਨੇ ਹੋ ਗਏ? 14, ਤੇ ਉਹ ਆ ਕੇ ਬਾਹਰ ਕੀ ਹੋ ਗਏ? ਗੁਣਾ। ਕਲੀਅਰ ਹੈ? ਹੁਣ ਸਾਡੇ ਕੋਲ ਜਿਹੜੀ ਕੈਲਕੂਲੇਸ਼ਨ ਕਰਕੇ 22 ਗੁਣਾ 5 ਗੁਣਾ 14 ਬਟਾ ਆ ਗਿਆ ਸੀ 7। ਹੁਣ ਕੱਟ ਸਕਦੇ ਹਾਂ ਆਪਾਂ, 7 ਏਕਮ 7, 7 ਦੂਣੀ 14, ਤਾਂ ਸਾਡੇ ਕੋਲੇ ਆ ਗਿਆ 22 ਗੁਣਾ 5 ਦੂਣੀ 10, ਤਾਂ ਸਾਡੇ ਕੋਲੇ ਆ ਗਿਆ 220 mm ਸਕੁਅਰ। ਠੀਕ ਹੈ, ਯੂਨਿਟ ਸਕੁਅਰ ਲਗਾਉਣਾ ਬਹੁਤ ਜ਼ਰੂਰੀ ਹੁੰਦਾ ਜਦੋਂ ਵੀ ਤੁਸੀਂ ਖੇਤਰਫਲ ਫਾਈਂਡ ਆਊਟ ਕਰਦੇ ਆ। ਜੇ ਤੁਸੀਂ ਇਹ ਭੁੱਲ ਜਾਂਦੇ ਹੋ ਤਾਂ ਤੁਹਾਡਾ ਇੱਕ ਮਾਰਕ ਡਿਡਕਟ ਹੋਊਗਾ। ਓਕੇ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਬਾਅਦ ਚ ਸਾਡੇ ਵਰਗੇ ਸਟੂਡੈਂਟਸ ਨੂੰ ਇਸ ਚੀਜ਼ ਦਾ ਬਹੁਤ ਦੁੱਖ ਹੁੰਦਾ ਵੀ ਸਾਰਾ ਕੈਲਕੂਲੇਸ਼ਨ ਵੀ ਸਹੀ ਸੀ, ਆਨਸਰ ਵੀ ਸਾਰਾ ਕੱਢਿਆ, ਬਟ ਲਾਸਟ ਫਿਰ ਵੀ ਇੱਕ ਮਾਰਕਸ ਆਪਣਾ ਡਿਡਕਟ ਹੋ ਗਿਆ। ਐਂਡ ਇੱਕ ਮਾਰਕ ਦੀ ਜਿਹੜੀ ਅਹਿਮੀਅਤ ਆ ਉਹਨਾਂ ਸਟੂਡੈਂਟਸ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਟਾਰਗੇਟ ਹੁੰਦਾ ਵੀ ਅਸੀਂ ਆਊਟ ਆਫ ਆਊਟ ਲੈਣੇ ਆ। ਓਕੇ, ਤਾਂ ਇਸ ਚੀਜ਼ ਨੂੰ ਦਿਮਾਗ 'ਚ ਬਿਠਾਓ। ਜੇ ਤੁਹਾਡੇ ਦਿਮਾਗ ਵਿੱਚ ਹੈਗਾ ਨਾ ਵੀ ਆਊਟ ਆਫ ਆਊਟ ਲੈਣੇ ਆ, ਤਾਂ ਥੋੜੀ ਜਿਹੀ ਐਗਜ਼ਾਮ ਦੀ ਜਿਹੜੀ ਟੈਂਪਟੇਸ਼ਨ ਹੈ ਇੰਨੀ ਕੁ ਜ਼ਿਆਦਾ ਵਧੀਆ ਢੰਗ ਨਾਲ ਕਰੋ ਕਿ ਐਗਜ਼ਾਮੀਨਰ ਨੂੰ ਵੀ ਸੌਖਾ ਹੋਵੇ ਚੈੱਕ ਕਰਨਾ, ਐਗਜ਼ਾਮੀਨਰ ਔਖਾ ਨਾ ਹੋਵੇ ਚੈੱਕ ਕਰਦਾ। ਓਕੇ, ਤਾਂ I hope ਤੁਹਾਨੂੰ ਸਮਝ ਆ ਗਿਆ ਹੋਣਾ। ਓਕੇ, ਇੱਕ ਵਾਰ ਥੋੜਾ ਜਿਹਾ ਮੈਂ ਸਮਝਾ ਦਿੰਨੀ ਆਪਾਂ ਮੇਨ ਕੀ ਕੀਤਾ ਸੀਗਾ। ਸਾਨੂੰ ਕਹਿੰਦੇ ਕਿ ਕੈਪਸੂਲ ਸੀਗਾ, ਉਹਨਾਂ ਦੋਨਾਂ ਦੇ, ਉਸ ਦੇ ਦੋਨੇ ਸਿਰਿਆਂ ਤੇ ਅਰਧ ਗੋਲਾ ਲੱਗਿਆ ਹੋਇਆ ਸੀ, ਠੀਕ ਹੈ। ਅਰਧ ਗੋਲੇ ਦਾ ਅਰਧ ਵਿਆਸ ਤੇ ਸਾਡੇ ਜਿਹੜਾ ਵਿਚਕਾਰ ਬੇਲਣ ਹੈ, ਉਹਦਾ ਜਿਹੜਾ ਅਰਧ ਵਿਆਸ ਹੈ, ਉਹ ਸੇਮ ਸੀਗਾ। ਓਕੇ, ਥੋੜਾ ਜਿਹਾ ਇਹਨੂੰ ਤੋੜ ਲਿਆ ਆਪਾਂ 3D ਦੇ ਵਿੱਚ ਦੇਖਣ ਲਈ। ਤੋੜ ਕੇ ਹੁਣ ਇਹਨਾਂ ਨੇ ਕਿਹਾ ਸੀ ਵੀ ਇਸ ਪੂਰੇ ਕੈਪਸੂਲ ਦਾ ਖੇਤਰਫਲ ਪਤਾ ਕਰਨਾ ਸੀ। ਖੇਤਰਫਲ ਦੇ ਕੇਸ ਵਿੱਚ ਅਸੀਂ ਇਹ ਇਮੇਜਿਨ ਕਰ ਲੈਂਦੇ ਹੁੰਦੇ ਵੀ ਆਪਾਂ ਰੰਗ ਕਰਨਾ ਉਹਨੂੰ, ਠੀਕ ਹੈ। ਤਾਂ ਆਪਾਂ ਸੋਚਿਆ ਵੀ ਰੰਗ ਕਰਾਂਗੇ ਤਾਂ ਇੱਕ ਇਹਦੇ ਪਾਸੇ ਤੇ ਰੰਗ ਹੋਊਗਾ, ਇੱਕ ਇਹਦੇ ਹੋਊਗਾ, ਇੱਕ ਇਹਦੇ ਪਾਸੇ ਤੇ ਰੰਗ ਹੋਊਗਾ। ਇਹਨੂੰ ਤਾਂ ਜੇ ਆਪਾਂ ਜੋੜ ਲਈਏ, ਇੱਕ ਪੂਰਾ ਗੋਲੇ ਬਣ ਜਾਊਗਾ। ਤਾਂ ਯਾਨੀ ਕਿ ਗੋਲੇ ਦੇ ਟੋਟਲ ਪਾਸੇ ਤੇ ਰੰਗ ਹੋ ਗਿਆ, ਪਲੱਸ ਇੱਕ ਸਾਡੇ ਕੋਲ ਬੇਲਣ ਦੇ ਪਾਸਿਆਂ ਤੇ ਰੰਗ ਹੋ ਗਿਆ। ਤਾਂ ਆਪਾਂ ਫਾਰਮੂਲਾ ਖੋਲ ਲਿਆ, ਬੇਲਣ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਪਲੱਸ ਗੋਲੇ ਦੀ ਸਤ੍ਹਾ ਦਾ ਖੇਤਰਫਲ। ਫਿਰ ਅਸੀਂ ਫਾਰਮੂਲਾਜ਼ ਓਪਨ ਕੀਤੇ, ਫਾਰਮੂਲੇ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ h ਚਾਹੀਦੀ ਸੀ, h ਆਪਾਂ ਕੱਢ ਲਈ, ਦੋਨੋਂ ਸਾਈਡ 5.2, 2.5, 2.5 ਘਟਾ ਕੇ। ਓਕੇ, ਤਾਂ ਹਾਈਟ ਦੀ ਵੈਲਿਊ ਇੱਥੇ ਪੁੱਟ ਕਰਕੇ ਗਾਂਹ ਅੱਗੇ ਕੈਲਕੂਲੇਸ਼ਨ ਅਸੀਂ ਸੋਲਵ ਕਰ ਲਈ। I hope ਤੁਹਾਨੂੰ ਸਮਝ ਆ ਗਿਆ ਹੋਣਾ। ਐਂਡ ਇਹ ਵਾਲੀਆਂ ਜੋ ਸਾਡੀਆਂ ਵੀਡੀਓਜ਼ ਨੇ, ਅਸੀਂ ਕੋਸ਼ਿਸ਼ ਕੀਤੀ ਵੀ ਤੁਹਾਨੂੰ ਪੂਰੇ ਵਧੀਆ ਬਰੀਫ ਢੰਗ ਨਾਲ ਸਮਝਾਇਆ ਜਾ ਸਕੇ। ਆਪਾਂ ਜਿਹੜੀ ਵੀ ਸਮ ਦੇ ਵਿੱਚ ਫਾਰਮੂਲਾ ਇੰਪਲੀਮੈਂਟ ਕਰਨ ਜਾ ਰਹੇ ਹਾਂ, ਜਿਵੇਂ ਕਿ ਆਪਾਂ ਬੇਲਣ ਦਾ ਜਾਂ ਗੋਲੇ ਦਾ ਜਾਂ ਅਰਧ ਗੋਲੇ ਦਾ, ਇਸ ਬਾਰੇ ਆਪਾਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਵੀ ਦੱਸਦੇ ਹੁੰਦੇ ਆ ਵੀ ਇਹਦਾ ਅਲੱਗ-ਅਲੱਗ ਤਿੰਨ ਫਾਰਮੂਲੇਸ ਕਿਹੜੇ-ਕਿਹੜੇ ਨੇ। ਬਟ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਾਂ ਨਹੀਂ ਡਿਸਕਸ ਕੀਤੇ ਕਿਉਂਕਿ ਇਹ ਵਾਲੀਆਂ ਸੇਮ ਸ਼ੇਪਸ ਤੇ ਆਪਾਂ ਆਲਰੇਡੀ ਦੋ ਸਮ ਕਰ ਚੁੱਕੇ ਹਾਂ ਐਂਡ ਉੱਥੇ ਆਪਾਂ ਬਰੀਫਲੀ ਇਹਨਾਂ ਦੇ ਫਾਰਮੂਲੇ ਡਿਸਕਸ ਵੀ ਕਰ ਚੁੱਕੇ ਹਾਂ। ਓਕੇ, I hope ਤੁਹਾਨੂੰ ਬਹੁਤ ਵਧੀਆ ਢੰਗ ਨਾਲ ਸਮਝ ਆ ਗਿਆ ਹੋਣਾ। ਐਦਾਂ ਹੀ ਲਗਾਤਾਰ ਸਾਡੇ ਨਾਲ ਜੁੜਦੇ ਰਹੋ ਐਂਡ ਐਗਜ਼ਾਮਸ ਦੇ ਵਿੱਚ ਡਿਜ਼ਾਇਰੇਬਲ ਸਕੋਰਸ ਗੇਨ ਕਰੋ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.